ਹਰਮਨ, ਤੁਸੀਂ ਅੱਜ ਅ, ਜਿਹੜਾ ਮਿਊਨਿਸਪਲ ਇਲੈਕਸ਼ਨ ਲਈ ਨਾਂ ਜਿਹੜਾ ਆਪਣਾ ਅੱਜ ਮੋਹਰੇ ਲਿਆਂਦਾ ਔਰ ਮੇਨ ਐਮਫੈਸਿਸ ਤੁਸੀਂ ਜਿਹੜੀਆਂ ਗੱਲਾਂ ਤੇ ਕਰ ਰਹੇ ਆ ਟੈਕਸਸ ਤੇ, ਉਹ ਵਾਕਈ ਲੋਕ ਜਿਹੜੇ ਨੇ ਬੜੇ ਦੁਖੀ ਹੋਏ ਆ, ਪ੍ਰਾਪਰਟੀ ਟੈਕਸਸ, ਬਿਜ਼ਨਸ ਟੈਕਸਸ, ਉਹ ਕਿਵੇਂ ਘਟਾਓਗੇ ਤੁਸੀਂ?
ਹਾਂਜੀ, ਹੁਣ ਅ, ਅ, ਬਹੁਤ ਵਧੀਆ ਸਵਾਲ ਹੈ ਤੇ ਜਿਹੜਾ ਸਾਡਾ ਪ੍ਰਾਇਓਰਟੀ ਆ ਕਿ ਅਸੀਂ ਜਿਹੜੀ ਅਫੋਰਡੇਬਿਲਿਟੀ ਨੂੰ ਲਿਆਉਣੀ ਆ ਸ਼ਹਿਰ ਦੇ ਵਿੱਚ। ਪਹਿਲੀ ਗੱਲ, ਜਿਹੜਾ ਸਾਡਾ ਬਜਟ ਆ, ਉਹਦੇ ਵਿੱਚ ਅਸੀਂ ਜਿਹੜੇ ਬਜਟ ਸੇਵਿੰਗਸ ਘੱਟ ਲਿਆਉਣੇ ਆ। ਅਸੀਂ ਸੌ ਦੇ ਵਿੱਚ ਸੌ ਦਿਨਾਂ ਦੇ ਵਿੱਚ ਜਦੋਂ ਅਸੀਂ ਇੱਕ ਜਦੋਂ ਚੱਲ ਗਏ ਸਿਟੀ ਹਾਲ ਦੇ ਵਿੱਚ, ਅ, ਸਾਡੇ ਕੋਲ ਪਲਾਨ ਆ ਕਿ ਅਸੀਂ ਬਿਲੀਅਨ ਡਾਲਰ ਕੱਟ ਕਰਨਾ ਆ from the budget within the first hundred days। ਜੇ ਸਾਡੀ ਟੀਮ ਪੂਰੀ ਜਾਵੇ ਸਿਟੀ ਕਾਉਂਸਲ ਦੇ ਵਿੱਚ, we have the plan। ਅਸੀਂ ਆਪਣੇ, ਤੁਸੀਂ ਅੱਜ ਸੁਣਿਆ ਸਾਡੇ ਨਾਲ ਪੁਰਾਣੇ ਮੇਅਰ ਸਟੀਵਨ ਮੈਂਡਲ, ਜਿਨ੍ਹਾਂ ਨੇ ਬਹੁਤ ਕੁਝ ਇੱਥੇ ਸ਼ਹਿਰ ਦੇ ਵਿੱਚ ਬਣਾਇਆ, ਇਨਫਰਾਸਟ੍ਰਕਚਰ ਬਣਾਇਆ, ਅਰੀਨਾ ਬਣਾਇਆ। ਉਹਨਾਂ ਨਾਲ ਬਹਿ ਕੇ ਅਸੀਂ ਇਹ ਪਲਾਨ ਬਣਾਇਆ ਕਿ ਅਸੀਂ ਪੈਸੇ ਕਿੱਦਾਂ ਬਚਾਉਣੇ ਆ। ਮਤਲਬ ਇਸ ਚੀਜ਼ਾਂ ਲਈ ਐਕਸਪੀਰੀਅੰਸ ਦੀ ਬਹੁਤ ਜ਼ਿਆਦਾ ਲੋੜ ਆ। ਇਹਦੇ ਵਿੱਚ ਤੁਹਾਨੂੰ ਇੱਕ ਬਿਜ਼ਨਸ ਵਾਲੀ ਸੋਚ ਵੀ ਬਹੁਤ ਲੋੜ ਆ ਕਿ ਤੁਸੀਂ ਜਿਹੜੀ ਸਰਵਿਸਿਜ਼ ਆ ਉਹਨੂੰ ਘੱਟ ਨਹੀਂ ਕਰਨੇ, ਪਰ ਤੁਸੀਂ ਪੈਸੇ ਕਿੱਦਾਂ ਬਚਾਉਣੇ ਆ, and that needs experience and leadership, and that's what we're going to bring to the table.
ਅਸੀਂ ਇਹ ਗੱਲ ਅਕਸਰ ਕਹੀ ਜਾਂਦੀ ਆ, ਹੁਣ ਮੈਨੂੰ ਪਤਾ ਲੱਗਾ ਵੀ ਕੈਲਗਰੀ ਦੇ ਵਿੱਚ ਇੱਥੇ ਨਾਲੋਂ ਅੱਧੇ ਟੈਕਸਸ ਆ, ਉਹਨਾਂ ਕਿਵੇਂ ਕਰ ਲਿਆ?
ਦੇਖੋ, ਇੱਕ ਤਾਂ ਹੁੰਦਾ ਆ ਕਿ ਇੰਡਸਟਰੀਅਲ ਬੇਸ ਜਿਹੜਾ ਹੁੰਦਾ ਆ, ਉਹ ਇੱਕ ਬਹੁਤ ਵੱਡਾ ਕੰਟਰੀਬਿਊਟਰ ਹੁੰਦਾ ਆ ਪ੍ਰਾਪਰਟੀ ਟੈਕਸਸ ਦੇ ਹਿਸਾਬ ਨਾਲ, ਤੇ ਉਸ ਲਈ ਸਾਡੇ ਸ਼ਹਿਰ ਨੇ ਹੁਣ ਜਾ ਕੇ ਇੱਕ ਇੰਡਸਟਰੀਅਲ ਬੇਸ ਦਾ ਵਧਾਉਣ ਦਾ ਪਲਾਨ ਬਣਾਇਆ। ਤੇ ਅਸੀਂ ਬਹੁਤ ਚਿਰੋਂ ਕਹਿ ਰਹੇ ਸੀ ਕਿ ਤੁਹਾਡਾ ਜਿਹੜਾ ਇੰਡਸਟਰੀਅਲ ਬੇਸ ਹੋਣਾ ਚਾਹੀਦਾ, ਉਹ ਵਧਾਉਣਾ ਪੈਣਾ ਆ, ਤੇ ਨਾਲੋਂ ਨਾਲ ਜਿਹੜੇ ਟੈਕਸਸ ਆ ਉਹ ਲੋਕਾਂ ਦੇ ਉੱਪਰ ਨਹੀਂ ਬੋਝ ਪਾਉਣਾ ਸੀ। ਅਸੀਂ ਪਹਿਲਾਂ ਤਾਂ ਆਪਣੀ ਜਿਹੜੀ ਸਪੈਂਡਿੰਗ ਆ ਉਹਨੂੰ ਘਟਾਉਣੀ ਆ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਰਸਸ ਵਧਾਉਣੇ ਆ, ਮਤਲਬ ਇੰਡਸਟਰੀਅਲ ਬੇਸ, ਫਿਰ ਹੀ ਤੁਸੀਂ ਆਪਣਾ ਜਿਹੜਾ ਲੋਕਾਂ ਤੇ ਬੋਝ ਹੈ ਉਹ ਘਟਾ ਸਕਦੇ ਆ।
ਸੋ ਤੁਸੀਂ ਇਹ ਜਿਹੜਾ ਤੁਹਾਡਾ ਪਲੇਟਫਾਰਮ ਹੈ, ਇਹ ਕਿਸੇ ਪਾਰਟੀ ਦੇ ਨਾਲ ਅਲਾਈਨਡ ਆ ਕਿ ਇੰਡੀਪੈਂਡੈਂਟ ਚੱਲ ਰਿਹਾ ਹੈ?
ਸੋ ਆਲਵੇਜ਼ ਲੋਕੀ ਸਾਨੂੰ ਸਾਰੇ ਹੀ ਜਾਣਦੇ ਆ ਕਿ ਅਸੀਂ ਬਹੁਤ you know ਆਜ਼ਾਦ ਬੰਦੇ ਨੇ, ਪਰ ਇਹ ਜਿਹੜੀ ਇਲੈਕਸ਼ਨ ਆ, ਇਹਦੇ ਵਿੱਚ ਪਹਿਲੀ ਵਾਰੀ ਜਿਹੜੀ ਆਪਣੀ ਇੱਕ ਸਲੇਟ ਬਣੀ ਆ ਡਿਮਾਂਡ ਆਪਣੇ ਬੈਟਰ ਐਡਮਿੰਟਨ ਦੇ ਵਿੱਚ ਕਰਕੇ। ਪਿਛਲੇ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਬੜਾ ਔਖਾ ਲੱਗਦਾ ਆ ਕਰਕੇ ਕੈਂਪੇਨ ਹੋ ਜਾਂਦੀ ਆ, ਉਹ ਆਪਣੇ ਜੋ ਵੀ ਪ੍ਰੋਮਿਸਸ ਕਰ ਲੈਂਦੇ ਆ ਕੈਂਡੀਡੇਟਸ, ਤੇ ਬਾਅਦ ਚੋਂ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਹਨਾਂ ਨੇ ਪੂਰੀਆਂ ਕੀਤੀਆਂ, ਨਹੀਂ ਕੀਤੀਆਂ। ਹੁਣ ਅਸੀਂ ਟਰਾਂਸਪੇਰੈਂਟ ਆਪ ਲੋਕਾਂ ਦੇ ਸਾਹਮਣੇ ਲਿਆਂਦਾ ਕਿ ਦੇਖੋ, ਅਸੀਂ ਕ- ਇਕੱਠਿਆਂ ਨੇ ਕੰਮ ਕਰਕੇ ਇਹ ਚੀਜ਼ਾਂ ਅਸੀਂ ਇਹ ਤੇ ਐਕਟ ਕਰਨਾ ਤੇ ਕੰਮ ਕਰਨਾ ਆ। ਤੇ ਇਹ ਬ- ਬਹੁਤ ਜ਼ਰੂਰੀ ਆ ਕਿ ਇਨਸਟੈਡ ਆਫ ਪਿਛਲੇ ਖਾਤੇ ਦੇ ਵਿੱਚ ਔਰ ਜਾਂ ਪਿਛਲੇ ਅਮ, ਅ, ਦਰਵਾਜ਼ਿਆਂ ਦੇ ਵਿੱਚ ਉਹ ਡੀਲ ਕਰਦੇ ਆ, everything's out in the open and transparent, and that's why we're part of a slate.
Thank you very much and wish you good luck.
Thank you, thank you so much, thank you.
But he needs this community. He's willing to work for it. So everybody in this community needs to know how this man is so committed to making it a great place to live. And so I'm truly honored to have the opportunity to introduce you. You're a great person, a wonderful friend, and I think you're going to represent this community in such a way that it's going to have, first time in a number of years, someone that cares passionately about the challenge you face with security and community needs and roads and transportation, all kinds of things. Because you have the passion for people, you have the passion because you care so much about not just yourself or just your own community, about everybody. In your life, you've done so many things, and I congratulate you for being such a wonderful, wonderful man, a huge friend. And if I, I just cannot believe they will not vote for you in the upcoming election on October twentieth, or earlier you can vote, as Sunny has said. But please get all your friends out to vote for, in my opinion, the best candidate, not just in this area, but in the in our entire city, Harman Kandola.